ਤੇ ਇੱਕ ਵੀਰ ਉੱਠਦਾ ਬਾਤ ਉਹ ਕਹਿ ਦਿੰਦਾ ਇੱਕ ਹਿੰਦੂ ਬੰਦੇ ਨੂੰ ਸ਼ਰਾਰਤੀ ਇਹ ਸ਼ਰਾਰਤੀ ਆ ਨਾ ਦੱਸੋ ਜਿਹੜਾ ਪਹਿਲਾ ਐਮਪੀ ਆ ਕੀ ਉਹ ਮਾੜਾ ਕਿਹੜੇ ਬਣਿਓ ਉਹਦੇ ਸਿਰ ਤੇ ਪਾਗਿਆ ਇੱਕ ਸੂਰਿਆ ਉਹਦਾ ਇਹ ਲੋਕ ਉਹਦੋਂ ਕਿੱਥੇ ਹੁੰਦੇ ਆ ਕਦੀ ਦਲਿਤ ਬੱਚੀ ਨਾਲ ਤੱਕਾ ਹੋਇਆ ਉਹਦੋਂ ਕਦੀ ਬੋਲੇ ਕਦੀ ਗੁਰੂ ਨਗਰੀ ਦਾ ਕੋਈ ਕੰਮ ਹੋਇਆ ਕਦੀ ਇਹ ਬੋਲੇ ਇਹ ਕਿੱਥੋਂ ਦਾ ਜਾਇਜ ਆ ਬਿਲਕੁਲ ਮਾਹੌਲ ਖਰਾਬ ਕੀਤਾ ਗਿਆ ਜੀ ਗਵਾਦ ਕਿਹੜੀ ਗੱਲ ਨੂੰ ਲੱਗੇ ਗਵਾਦ ਭਾਜੀ ਇਸ ਗੱਲ ਦਾ ਵਾਬ ਵੀ ਅਸੀਂ ਗੁਰੂ ਨਗਰੀ ਦੇ ਵਿੱਚ ਸਾਰੇ ਭਰਾ Hindu, Muslim, Sikh, ईसाई ਸਾਡੀ ਕੋਈ ਜਾਤ ਨਹੀਂ ਅਸੀਂ ਗੁਰੂ ਰਾਮਦਾਸ ਮਾਰੇ ਦੇ ਬੱਚੇ ਆ ਇਹ ਵੀਰ ਆਣ ਕੇ ਉੱਥੇ ਉੱਠ ਕੇ ਕਹਿੰਦਾ ਜੀ ਇਹ ਟਿਕਟ ਇੱਕ Hindu ਨੂੰ ਦਿੱਤੀ ਜਾਵੇ ਕੀ ਜਿਹੜਾ ਪਹਿਲਾਂ ਸਿੱਖ ਆ ਉਹ ਮਾੜਾ ਵਾ ਇਹ ਰੱਖਣਾ ਮੈਂਬਰ ਪਾਰਲੀਮੈਂਟਰੀ ਅਸੀਂ ਕਾਂਗਰਸ ਪਾਰਟੀ ਜਿਹੜੀ ਆ ਉਹ ਆਮ ਆਦੀ ਪਾਰਟੀ ਨਾਲ ਘਟਚਰ ਤੋਂ ਪ੍ਰਹਿਤ ਕਰੇਗੀ ਕਿਉਂਕਿ ਅੱਜ ਬੜੀ ਵੱਡੀ ਐਂਟੀ ਕਮੇਸੀ 2.5 ਸਾਲਾਂ ਵਿੱਚ ਆਮ ਆਦੀ ਪਾਰਟੀ ਦੇ ਖਿਲਾਫ ਪੰਜਾਬ ਵਿੱਚ ਚੱਲ ਰਹੀ ਹੈ ਤੇ ਮੈਂ ਯਾਦਵ ਜੀ ਨੂੰ ਬੇਨਤੀ ਕੀਤੀ ਕਿ ਅਸੀਂ ਆਮ ਆਦੀ ਪਾਰਟੀ ਨਾਲ ਘਟਚਰ ਤੋਂ ਪ੍ਰਹਿਤ ਕਰੀਏ ਕਿਉਂਕਿ ਅੱਜ ਬਹੁਤ ਵੱਡਾ ਜਿਹੜਾ ਅਕਰੋਸ਼ ਹੈ ਇੱਕ ਅਕ੍ਰੋਸ਼ ਦੀ ਲਹਿਰ ਜਿਹੜੀ ਪੰਜਾਬ ਦੀ ਜਨਤਾ ਚ ਹੈ ਉਹਦਾ ਖਮਾਜਾ ਸਾਨੂੰ ਇਹਨਾਂ ਨਾਲ ਭਾਈਵਾਲੀ ਦੇ ਰੂਪ ਵਿੱਚ ਭੁਗਤਣਾ ਪਿਆ ਰਿਹਾ ਔਰ ਅਗਰ 2.7 ਸਾਲਾਂ ਬਾਅਦ 2027 ਜਦੋਂ ਅਸੀਂ ਜਨਤਾ ਦੀ ਕਚਹਿਰੀ ਜਾਵਾਂਗੇ ਤੇ ਇਹਨਾਂ ਦੀ ਐਂਟੀਗੋਵਰਨਮੈਂਟ ਸੀ ਔਰ ਜਿੰਨਾ ਲੋਕਾਂ ਦਾ ਅਕ੍ਰੋਸ਼ ਜਾਂ ਲੋਕਾਂ ਦਾ ਵਿਦਰੋਹ ਇੰਨਾ ਖਰਾਬ ਚੱਲ ਰਿਹਾ ਉਹ ਸਾਨੂੰ 2027 ਦੀ ਜੀ ਵਿਧਾਨ ਸਭਾ ਇਲੈਕਸ਼ਨ ਦੀ ਭੁਗਤਣਾ ਪੈ ਸਕਦਾ ਤੋਂ ਮੈਂ ਬੇਨਤੀ ਕੀਤੀ ਕਿ ਅਗਰ ਪੰਜਾਬ ਦੇ 13 ਦੀ 13 ਸੀਟਾਂ ਤੇ ਕਾਂਗਰਸ ਪਾਰਟੀ ਇਕੱਲਾ ਲੜਦੀ ਆ ਤੇ ਮੈਨੂੰ ਯਕੀਨ ਆ ਉਰਥੇ ਵੀ 8-9 10 ਦੀਆਂ ਤੇ ਅਸੀਂ ਜੇਤੂ ਹੋਵਾਂਗੇ ਕਿਤੇ ਵੀ ਨਿਤਾਰਾ ਨਹੀਂ ਆਇਆ ਇਹੋ ਬੇਨਤੀ ਮੈਂ ਉਹਨਾਂ ਦੇ ਅੱਗੇ ਰੱਖੀ ਪਰ ਤੁਸੀਂ ਅਪੀ ਸੋਨੀ ਦੇ ਨਾਮ ਤੋਂ ਵੀ ਰਿਕਮੈਂਡ ਕੀ ਸਕੀ ਹੁੰਦਾ ਮੈਂ ਕਿਸੇ ਲੀਡਰ ਦੇ ਨਾਮ ਨੂੰ ਰਿਕਮੈਂਡ ਨਹੀਂ ਕੀਤਾ ਅਰੀਬ ਜੀ ਮੈਂ ਖੁੱਲੀ ਚਰਚਾ ਸੀ ਵੇਖੋ ਪਾਰਟੀ ਦੇ ਵਿੱਚ ਟਿਕਟ ਮੰਗਣ ਦਾ ਹੱਕ ਹਰ ਕਿਸੇ ਦਾ ਵਾ ਕੋਈ ਵੀ ਟਿਕਟ ਮੰਗੇ ਦਾ ਸਰਬਜੀਤ ਸਿੰਘ ਸੋਨੂ ਜੰਡਿਆਲਾ OBC ਦਾ ਵਰਕਿੰਗ ਪ੍ਰਧਾਨ ਆ ਮੈਂ ਟਿਕਟ ਕੋਈ ਵੀ ਮੰਗੇ ਹਰ ਬੰਦੇ ਦਾ ਰਾਈਟ ਆ ਪਰ ਇੱਕ ਉੱਠ ਕੇ ਕਹਿ ਦੇਣਾ ਵੀ ਇੱਕ ਹਿੰਦੂ ਬੰਦੇ ਨੂੰ ਟਿਕਟ ਦਿੱਤੀ ਜਾਵੇ ਭਾਜੀ ਹਿੰਦੂ ਸਿੱਖ ਮੁਸਲਮ ਸਾਈਏ ਕਿੱਥੋਂ ਦੀ ਗੱਲ ਐ ਸਾਰੇ ਭਰਾ ਵਾਂ ਸੀ ਇਹ ਗੁਰੂ ਰਾਮਦਾਸ ਦੀ ਨਗਰੀ ਐ ਪੂਰੇ ਵਰਲਡ ਦੇ ਵਿੱਚ ਅਸੀਂ ਜਾਣੇ ਜਾਂਦੇ ਆਪਸੀ ਭਾਈਚਾਰਕ ਸਾਂਝਣਾ ਤੇ ਇੱਕ ਵੀਰ ਉੱਠਦਾ ਬਾਤ ਉਹ ਕਹਿ ਦਿੰਦਾ ਇੱਕ ਹਿੰਦੂ ਬੰਦੇ ਨੂੰ ਸ਼ਰਾਰਤੀ ਇਹ ਸ਼ਰਾਰਤੀ ਆ ਨਾ ਦੱਸੋ ਜਿਹੜਾ ਪਹਿਲਾ ਐਮਪੀ ਆ ਕੀ ਉਹ ਮਾੜਾ ਕਿਹੜੇ ਬਣਿਓ ਉਹਦੇ ਸਿਰ ਤੇ ਪਾਗ਼ ਐ ਕਸੂਰਿਆ ਦਾ ਇਹ ਲੋਕ ਉਦੋਂ ਕਿੱਥੇ ਹੁੰਦੇ ਆ ਕਦੀ ਦਲਿਤ ਬੱਚੀ ਨਾਲ ਤੱਕਾ ਹੋਇਆ ਉਹਦੋਂ ਕਦੀ ਬੋਲੇ ਕਦੀ ਗੁਰੂ ਨਗਰੀ ਦਾ ਕੋਈ ਕੰਮ ਹੋਇਆ ਕਦੀ ਇਹ ਬੋਲੇ ਇਹ ਕਿਥੋਂ ਦਾ ਜਾਇਜ ਆ ਇਹ ਨਾ ਤਾਂ ਮਹੌਲ ਖਰਾਬ ਕੀਤਾ ਗਿਆ ਜੀ ਵਵਾਦ ਕਿਹੜੀ ਗੱਲ ਨੂੰ ਲੈ ਕੇ ਆਇਆ ਵਵਾਦ ਭਾਜੀ ਇਸ ਗੱਲ ਦਾ ਵਾਅ ਵੀ ਅਸੀਂ ਗੁਰੂ ਨਗਰੀ ਦੇ ਵਿੱਚ ਸਾਰੇ ਭਰਾ Hindu Muslim Sikh Sai ਸਾਡੀ ਕੋਈ ਜਾਤ ਨਹੀਂ ਅਸੀਂ ਗੁਰੂ ਰਾਮਦਾਸ ਮਾਰੇ ਦੇ ਬੱਚੇ ਆ ਇਹ ਵੀਰ ਆਣ ਕੇ ਉੱਥੇ ਉੱਠ ਕੇ ਕਹਿੰਦਾ ਜੀ ਇਹ ਟਿਕਟ ਇੱਕ Hindu ਨੂੰ ਦਿੱਤੀ ਜਾਵੇ ਕੀ ਜਿਹੜਾ ਪਹਿਲਾਂ ਸਿੱਖ ਆ ਉਹ ਮਾੜਾ ਵਾ ਕੀ ਸਾਜਨ ਇਹਨਾਂ ਨੂੰ ਪੁੱਛੋ ਵਜਾ ਕੀ ਆ ਜਾਤ ਨਾ ਤੇ ਮਹੌਲ ਕਿਤੇ ਭਾਜੀ ਕਿਸੇ ਨੇ ਸਵਾਲ ਨਹੀਂ ਕਾਂਗਰਸ ਪਾਰਟੀ ਸਾਰਿਆਂ ਨੂੰ ਨਾਲ ਲੈ ਕੇ ਚਲਦੀ ਅਸੀਂ ਸਾਰੇ ਭਰਾ ਆ ਕੋਈ ਕਿਸੇ ਦਾ ਵਿਰੋਧ ਨਹੀਂ ਕਰਦੇ ਅਸੀਂ ਕਿਸੇ ਨੂੰ ਵੀ ਟਿਕਟ ਮੰਗਣ ਦਾ ਹੱਕ ਆ ਪਰ ਆ ਬਿਲਕੁਲ ਗਲਤ ਗੱਲ ਆ ਵੀ ਇੱਕ ਹਿੰਦੂ ਨੂੰ ਟਿਕਟ ਦਿੱਤੀ ਜਾਵੇ ਅਸੀਂ ਇਹ ਵਿਚਾਰਧਾਰਾ ਭਾ ਜੀਪੀ ਦੀ ਆ ਸਾਡੀ ਵਿਚਾਰਧਾਰਾ ਨਹੀਂ ਆ ਇੱਥੇ ਹਿੰਦੂ ਮੁਸਲਮ ਸਿੱਖ ਸਾਈ ਕੋਈ ਨਹੀਂ ਅਸੀਂ ਸਾਰੇ ਹੀ ਭਰਾ ਆ ਜਵਿੰਦਰ ਯਾਦਵ ਜੀ ਦਾ ਕੋਈ ਪ੍ਰਤੀਕਰਮ ਆਇਆ ਯਾਦਵ ਸਾਹਿਬ ਤੇ ਸਾਡੀਆਂ ਗੱਲਾਂ ਸੁਣਨਾ ਇਹ ਗੱਲਾਂ ਤੇ ਉਹ ਸਾਡੀਆਂ ਸੁਣਿਆ ਵੀ ਤੁਸੀਂ ਸਮੱਸਿਆ ਦੱਸੋ ਵੀ ਸਾਨੂੰ ਕੀ ਕਰਨਾ ਚਾਹੀਦਾ ਸਾਡੀਆਂ ਸਮੱਸਿਆ ਇਹ ਆ ਓਬੀਸੀ ਦੇ 27% ਜਿਹੜਾ ਵਾ ਸਾਡਾ ਉਹ ਕੋਟਾ ਇੱਥੇ ਮਿਲਣਾ ਚਾਹੀਦਾ ਸਾਨੂੰ ਜੋ ਦਲਿਤ ਬੱਚਿਆਂ ਨਾਲ ੱੱੱਕਾ ਹੋ ਰਿਹਾ ਉਹ ਮਿਲਣਾ ਚਾਹੀਦਾ ਇੱਥੇ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ ਜਿਹੜੀਆਂ ਸਕਾਲਰਸ਼ਿਪਾਂ ਲੋਕ ਖਾ ਗਏ ਉਹਨਾਂ ਦਾ ਨਿਆਂ ਮਿਲਣਾ ਚਾਹੀਦਾ ਜੋ ਭਗਵੰਤ ਮਾਨ ਸਰਕਾਰ ੱੱੱਕਾ ਕਰਦੀ ਪਈ ਆ ਵਰਕਰਾਂ ਦੇ ਨਾਲ ਉਹਨਾਂ ਦੀ ਦੁੱਖ ਸੁੱਖ ਸੁਣਨ ਦੇ ਲਈ ਉਹ ਆਏ ਆ ਤੇ ਇਹਨਾਂ ਨੇ ਹੋਰ ਹੀ ਵਿਵਾਦ ਉੱਥੇ ਫਿਸ਼ੇੜ ਤੱਕ ਦੇ ਉੱਤੇ ਘੋਪਾਤਾ ਵੀ ਇੱਥੇ ਜੀ ਇੱਕ ਟਿਕਟ ਹਿੰਦੂ ਨੂੰ ਦਿੱਤੀ ਜਾਵੇ ਦੱਸੋ ਬਿਲਕੁਲ ਮਾਹੌਲ ਖਰਾਬ ਕੀਤਾ ਕੋਈ ਨਹੀਂ ਬੇਫਜ਼ੂਲ ਗੱਲ ਆ ਕੋਈ ਇਹਨਾਂ ਦੀ ਗੱਲ ਨਾਲ ਸਹਿਮਤੀ ਨਹੀਂ ਸਿਰ ਤੇ ਪੱਗ ਬੰਨੀ ਇਹਨਾਂ ਨੇ ਇਹੀ ਸ਼ਰਮ ਹੋਣੀ ਚਾਹੀਦੀ ਇਹਨਾਂ ਨੂੰ ਕਿ ਇਹੀ ਕਾਰਨ ਆ ਗੁਰਜੀਤ ਔਜਲਾ ਗੁਰਜੀਤ ਔਜਲਾ ਜੀ ਸਾਰੇ ਗੁਰਜੀਤ ਔਜਲਾ ਨਾ ਉਹ ਗੁਰੂ ਰਾਮਦਾਸ ਮਾਰੇ ਦੇ ਘਰ ਦਾ ਬੱਚਾ ਵਾ ਨੀਵਾ ਹੋ ਕੇ ਚੱਲਦਾ ਕਾਮ ਵਰਕਰ ਆ ਬਚੜਾ ਉਹ ਗਰਾਊਂਡ ਲੈਵਲ ਤੋਂ ਕਾਉਂਸਲਰ ਲੈਵਲ ਤੋਂ ਉੱਠਿਆ ਵਾ ਸਿਰ ਤੇ ਉਹਦੇ ਪੱਗ ਆ ਪੂਰੇ ਦੇਸ਼ ਦੇ ਵਿੱਚ ਅਮਰitsar ਨੂੰ ਪ੍ਰੈਜ਼ੈਂਟ ਕਰਦਾ ਵਾ ਤੇ ਮੈਂ ਤਨ ਮਨ ਦੇ ਨਾਲ ਉਹਦੇ ਨਾਲ ਆ ਚਾਹੇ ਕੋਈ ਜੋ ਮਰਜੀ ਕਵੇ ਕਾਰਨ ਕੀ ਆ ਕਿਉਂਕਿ ਉਹ ਸਾਡੇ ਦੁੱਖ ਸੁੱਖ ਚ ਖਲੋਂਦਾ ਮੈਂ ਕੋਈ ਇਨਾ ਭਗਤ ਨਹੀਂ ਕਿਸੇ ਦਾ ਮੈਂ ਠੋਕ ਕੇ ਕਹਿੰਦਾ ਮੈਂ ਗੁਰਜੀਤ ਔਜਲੇ ਦੇ ਨਾਲ ਆ ਮਿਰਤੇ ਜੇ ਕੋਈ ਇਨਾ ਕਾਰਵਾਈ ਕਰਾਉਣੀ ਹੈ ਕਰਾ ਸਕਦੇ ਆ ਕਿਉਂਕਿ ਇਨਾ ਕੋ ਹੋਰ ਤੇ ਕੋਈ ਹੈ ਨਹੀਂ ਜੇ ਉੱਥੇ ਜਾ ਕੇ ਅੱਗ ਲਾ ਸਕਦੇ ਤੇ ਅੰਦਰ ਖਾਤੇ ਹੋਰ ਵੀ ਕਹਿ ਸਕਦੇ ਆ ਮੈਂ ਠੋਕ ਕੇ ਕਹਿੰਦਾ ਮੈਂ ਕੀ ਗੁਰੂ ਨਗਰੀ ਦਾ ਇੱਕ ਇੱਕ ਸਿੱਖ ਇੱਕ ਇੱਕ Hindu ਇੱਕ ਇੱਕ ਮੁਸਲਮਾਨ ਇੱਕ ਇੱਕ ਕਸਾਈ ਅਸੀਂ ਸਾਰੇ ਔਜਲੇ ਦੀ ਆਵਾਜ਼ ਆ ਸਿੱਧੇ ਤੌਰ ਤੇ ਇਸ ਗੱਲ ਦੀ ਮੰਗ ਕੀਤੀ ਗਈ ਕਿ ਕੀ ਔਜਲੇ ਨੂੰ ਚੜ ਕੇ ਕਿਸੇ ਹੋਰ ਨੂੰ ਟਿਕਟ ਦਿੱਤੀ ਭਾਜੀ ਕਿਉਂ ਦਿੱਤੀ ਜਾਵੇ ਉਹਦਾ ਕਸੂਰ ਕੀ ਆ ਉਹਨੇ ਕੀ ਗਲਤੀ ਕੀਤੀ ਔਜਲੇ ਨੇ ਔਜਲਾ ਇੱਕ ਹੀਰਾ ਬੰਦਾ ਵਾ ਅਸੀਂ ਇੱਥੇ ਮੇਰੇ ਨਾਲ ਕੁਝ ਵੀਰ ਆਏ ਸੀ ਉਹ ਕਹਿੰਦੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਾਰੇ ਦੀ ਬੇਅਦਬੀ ਹੋਈ ਆ ਉਹਦੇ ਬਾਰੇ ਗੱਲ ਕਰਨੀ ਆ ਕਿਉਂਕਿ ਅਕਸਰ ਹੀ ਸੁਖਪਾਲ ਸਿੰਘ ਖੇਰਾ ਤੇ ਗਰਜੀਤ ਔਜਲਾ ਬੜੀ ਵਾਰੀ ਉਹਨਾਂ ਨੇ ਗੱਲ ਚੁੱਕੀ ਆ ਤੇ ਅਸੀਂ ਚਾਹੁੰਦੇ ਆ ਕਿ ਸਾਡੀ ਪਾਰਟੀ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਮਾਰੀ ਦੀ ਦੋਸ਼ੀਆਂ ਨੂੰ ਸਾਹਮਣੇ ਲੈ ਕੇ ਆਵੇ ਉਹਦੇ ਲਈ ਅਸੀਂ ਮੰਗ ਪੱਤਰ ਲੈ ਕੇ ਆਏ ਆ ਆ ਸਾਡੇ ਕੋਲ ਆ ਇਹ ਸਾਰੇ ਵੀਰਾਂ ਨੇ ਇਹ ਮੈਂਬਰ ਪਾਰਲੀਮੈਂਟ ਗਰਜੀਤ ਸਿੰਘ ਔਜਲਾ ਦੇ ਨਾਮ ਦਾ ਕਿ ਸੈਸ਼ਨ ਸ਼ੁਰੂ ਹੋਣਾ ਤੁਸੀਂ ਉੱਥੇ ਦਿਓ ਇਹ ਸਾਡੇ ਜੀ ਰਾਜਾ ਵੜਿੰਗ ਜੀ ਦੇ ਨਾਮ ਦਾ ਅਸੀਂ ਇਹਦੇ ਲਈ ਆਏ ਸੀ ਨਾਲ ਮੇਰੇ ਵੀਰ ਜਦੋਂ ਅਸੀਂ ਲੈ ਕੇ ਆਏ ਇਹ ਸਾਡੀ ਮੁੱਖ ਮੰਗ ਆ ਕਿਉਂਕਿ ਪੰਜਾਬ ਜਿਹੜਾ ਵਾ ਪੰਜਾਬ ਕਿਸ ਦੇ ਨਾਮ ਨਾਲ ਜਾਣਿਆ ਜਾਂਦਾ ਸਾਡੇ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਜਿਹੜੇ ਵੀ ਕੰਮ ਆ ਉਹ ਗਰਜੀਤ ਔਜਲੇ ਨੇ ਪਹਿਲ ਦੀ ਅਧਾਰ ਤੇ ਹੱਲ ਕਰਾਇਆ ਬਿਲਕੁਲ ਦਿੱਤਾ ਜਾਵੇਗਾ ਜੀ ਬੰਗ ਪੱਤਰੇ ਹੀ ਮੈਨ ਮੰਗਿਆ ਤੁਸੀਂ ਬਿਲਕੁਲ ਭਾਜੀ ਕਿੰਨੀਆਂ ਸਰਕਾਰਾਂ ਆ ਕਿੰਨੀਆਂ ਗਈਆਂ ਦੱਸੋ ਬੇਅਦਬੀ ਤੇ ਕੌਣ ਬੋਲਿਆ ਕੋਈ ਬੋਲਿਆ ਜਿਹੜਾ ਬੋਲਦਾ ਨੂੰ ਫੜ ਕੇ ਅੰਦਰ ਦੇ ਦਿੰਦੇ ਆ ਮੈਨੂੰ ਵੀ ਦੇ ਦੇਣ ਮੈਂ ਬਹੂੰਗਾ ਧਰਨੇ ਤੇ ਵੀ ਬਹੂੰਗਾ ਜੇ ਮੈਨੂੰ ਦਿੱਲੀ ਪੈਣਾ ਪਏ ਉੱਥੇ ਵੀ ਬਹੂੰਗਾ ਮੈਂ ਤੇ ਆਇਲਾ ਸਾਹਿਬ ਨੂੰ ਤੇ ਪਾਰਟੀ ਨੂੰ ਇਹ ਕਹਿਣ ਲਈ ਆਇਆ ਸੀ ਕਿ ਅਸੀਂ ਆਹ ਮਸਲੇ ਦੇ ਉੱਤੇ ਬੋਲੀਏ ਤੇ ਆਹ ਸਾਡਾ ਮੇਨ ਮੋਟਿਵ ਹੈ ਜਿਹੜੀ ਲੋਕਾਂ ਦੀਆਂ ਮੰਗਾਂ ਵਰਕਰਾਂ ਦੀਆਂ ਮੰਗਾਂ ਸੁਣੀਏ ਪਰ ਇੱਥੇ ਕੁਝ ਹੋਰ ਹੀ ਰੰਗ ਦੇ ਦਿੱਤੇ ਗਏ ਕਿਹਦਾ ਜਿਹੜੇ ਵਰਕਰ ਹੈਗੇ ਮਾਹੌਲ ਖਰਾਬ ਕਰਦੇ ਭਾਜੀ ਵਰਕਰ ਨਹੀਂ ਮਾਹੌਲ ਖਰਾਬ ਕਰਦੇ ਵਰਕਰਾਂ ਨੂੰ ਤੇ ਵਿਚਾਰਾਂ ਨੂੰ ਪਤਾ ਹੀ ਨਹੀਂ ਹੁੰਦਾ ਜਦੋਂ ਵਰਕਰਾਂ ਦੇ ਪਰਚੇ ਹੁੰਦੇ ਉਦੋਂ ਤੇ ਕੋਈ ਆਉਂਦਾ ਨਹੀਂ ਆ ਤੇ ਜਦੋਂ ਵੱਡੇ ਵੱਡੇ ਲੀਡਰ ਅੰਦਰ ਜਾਂਦੇ ਤੇ ਫਿਰ ਗੱਡੀਆਂ ਇੱਥੇ ਲਾਲ ਬੱਤੀ ਵਾਲੀਆਂ ਵੇਖਿਆ ਕਰੋ ਕਿਦਾਂ ਘੁੰਮਦੀਆਂ ਉਹਨਾਂ ਦੇ ਅੱਗੇ ਪਿੱਛੇ ਪਰ ਇਸ ਗੱਲ ਦਾ ਨਹੀਂ ਹੋਣਾ ਇਹ ਕੁਛ ਇੱਕ ਦੋ ਬੰਦੇ ਹੁੰਦੇ ਇਹਨਾਂ ਦੀਆਂ ਗੱਲਾਂ ਤੇ ਕੋਈ ਏਡਾ ਗੌਰ ਨਹੀਂ ਕਰਦਾ ਨਾ ਕੋਈ ਇਹਨਾਂ ਨੂੰ ਸੀਰੀਅਸ ਲੈਂਦਾ ਇਹ ਮੰਦਬੁੱਧੀ ਲੋਕ ਹਰ ਪਾਰਟੀ 'ਚ ਹੁੰਦੇ ਆ ਇਹੋ ਜੇ ਛੋਟੀਆਂ ਛੋਟੀਆਂ ਗੱਲਾਂ ਦਾ ਏਡਾ ਸੀਰੀਅਸ ਨਹੀਂ ਲੈਣਾ ਚਾਹੀਦਾ ਦੋ ਮੁੱਖ ਮੰਗਾਂ ਮੈਂ ਇਹ ਰੱਖੀਆਂ ਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਮੈਂਬਰ ਪਾਰਲੀਮੈਂਟ ਦੀ ਅਸੀਂ ਕਾਂਗਰਸ ਪਾਰਟੀ ਜਿਹੜੀ ਆ ਉਹ ਆਮ ਆਦੀ ਪਾਰਟੀ ਨਾਲ ਗੜਚੜ ਤੋਂ ਪ੍ਰੇਰਿਤ ਕਰੇ ਕਿਉਂਕਿ ਅੱਜ ਬੜੀ ਵੱਡੀ ਐਂਟੀ ਕਬੇਸੀ ਢਾਈ ਸਾਲਾਂ ਵਿੱਚ ਆਮ ਆਦੀ ਪਾਰਟੀ ਦੇ ਖਿਲਾਫ ਪੰਜਾਬ 'ਚ ਚੱਲ ਰਹੀ ਹੈ ਤੇ ਮੈਂ ਯਾਦਵ ਜੀ ਨੂੰ ਬੇਨਤੀ ਕੀਤੀ ਕੀ ਅਸੀਂ ਆਮ ਆਦਮੀ ਪਾਰਟੀ ਨਾਲ ਘਟਚਰ ਤੋਂ ਪੇਰੇਤ ਕਰੀਏ ਕਿਉਂਕਿ ਅੱਜ ਬਹੁਤ ਵੱਡਾ ਜਿਹੜਾ ਅਕਰੋਸ਼ ਹੈ ਇੱਕ ਅਕਰੋਸ਼ ਦੀ ਲਹਿਰ ਜਿਹੜੀ ਪੰਜਾਬ ਦੀ ਜਨਤਾ ਚ ਹੈ ਉਹਦਾ ਖਮਾਜਾ ਸਾਨੂੰ ਇਹਨਾਂ ਨਾਲ ਭਾਈਵਾਲੀ ਦੇ ਰੂਪ ਵਿੱਚ ਭੁਗਤਣਾ ਪੈ ਰਿਹਾ ਔਰ ਅਗਰ 2.5 ਸਾਲਾਂ ਬਾਅਦ 2027 'ਚ ਜਦੋਂ ਅਸੀਂ ਜਨਤਾ ਦੀ ਕਚਹਿਰੀ ਜਾਵਾਂਗੇ ਤੇ ਇਹਨਾਂ ਦੀ ਐਂਟੀ ਐਂਟੀਕਵੇਸੀ ਔਰ ਜਿੰਨਾ ਲੋਕਾਂ ਦਾ ਕਰੋਸ਼ ਜਾਂ ਲੋਕਾਂ ਦਾ ਵਿਦਰੋਹ ਇੰਨਾ ਖਰਾਬ ਚੱਲ ਰਿਹਾ ਉਹ ਸਾਨੂੰ 2027 ਦੀ ਚੀਵ ਵਿਧਾਨ ਸਭਾ ਇਲੈਕਸ਼ਨ ਦੀ ਭੁਗਤਣਾ ਪੈ ਸਕਦਾ ਸੋ ਮੈਂ ਬੇਨਤੀ ਕੀਤੀ ਕਿ ਅਗਰ ਪੰਜਾਬ ਚ 13 ਦੀ 13 ਸੀਟਾਂ ਤੇ ਕਾਂਗਰਸ ਪਾਰਟੀ ਇਕੱਲਾ ਲੜਦੀ ਆ ਤੇ ਮੈਨੂੰ ਯਕੀਨ ਆ ਉਹਦੇ ਵੀ 8-9 10 ਸੀਟਾਂ ਤੇ ਅਸੀਂ ਜੇਤੂ ਹੋਵਾਂਗੇ ਔਰ ਸੱਤ ਨਾਲ ਸੱਤ ਅਗਰ ਕਿੱਥੇ ਤੇ ਆਪਾਂ ਇਹਨਾਂ ਨਾਲ ਖਰੋ ਕੇ ਭਾਈਵਾਲੀ ਕਰਦੇ ਆ ਤੇ ਉਹਦਾ ਕਿਤੇ ਵੀ ਨਤਾਰਾ ਨਹੀਂ ਆ ਇਹੋ ਬੇਨਤੀ ਮੈਂ ਉਹਨਾਂ ਦੇ ਅੱਗੇ ਰੱਖੀ ਪਰ ਤੁਸੀਂ ਗੁਪਤੀ ਸੋਨੀ ਦੇ ਨਾਮ ਤੋਂ ਵੀ ਰეკਮੈਂਡ ਕੀਤਾ ਕਿ ਉਹਨਾਂ ਮੈਂ ਕਿੱਥੇ ਲੀਡਰ ਦੇ ਨਾਮ ਨੂੰ ਰეკਮੈਂਡ ਨਹੀਂ ਕੀਤਾ ਆਜੀਬ ਅੱਜ ਜੋ ਮਾਹੌਲ ਭਾਰਤ ਵਿੱਚ ਬਣ ਰਿਹਾ ਜਾਂ ਭਾਰਤ ਵਿੱਚ ਬਣਿਆ ਕਾਂਗਰਸ ਪਾਰਟੀ ਬੇਸ਼ੱਕ ਇੱਕ ਸੈਕੂਲਰ ਪਾਰਟੀ ਹੈ ਮੈਂ 30 ਸਾਲ ਤੋਂ ਪਾਰਟੀ ਨਾਲ ਜੁੜਿਆ ਹਾਂ ਅੱਜ ਪਾਰਟੀ ਯੂਥ ਕਾਂਗਰਸ ਤੋਂ ਲੈ ਕੇ 1997 ਤੱਕ ਲੈ ਕੇ ਅੱਜ ਮੈਂ ਟੋਲਿਆਬਾਦ ਕਹਿੰਦੇ ਵੀ ਨਜ਼ਰ ਆਏ ਕਿ ਅਸੀਂ ਸੈਕੂਲਰ ਹਾਂ ਬਿਲਕੁਲ ਜੀ ਮੈਂ ਖੁਦ ਮੈਂ ਖੁਦ ਹੀ ਸੈਕੂਲਰ ਹਾਂ ਲੇਕਿਨ ਮੈਂ ਪ੍ਰੈਸ ਦੇ ਮਹਾਦੀਨભાઈ ਤੁਹਾਨੂੰ ਆ ਜਾਨਾ ਤੁਸੀਂ ਤੇ ਮੇਰੇ ਆਪ ਭਰਾ ਜੀ ਅੱਜ ਪੂਰੇ ਭਾਰਤ ਵਿੱਚ ਰਾਮ ਮੰਦਰ ਅਯੁੱਧਿਆ ਸਾਡੇ ਰਾਮ ਲੱਲਾ ਜੀ ਦਾ ਮੰਦਰ ਬਣ ਰਿਹਾ ਉਹ ਪੂਰੇ ਭਾਰਤ ਵਿੱਚ ਇਹਦੇ ਚ ਇਹ ਨਹੀਂ ਕਿ ਦੇਖੋ ਮੈਂ ਇੱਕ ਸਿੱਖ ਪਰਿਵਾਰ ਨਾਲ ਬਲੈਕਨ ਇੱਕ ਹਿੰਦੂ ਜੰਨੀ ਛਰਦਾ ਇੱਕ ਹਿੰਦੂ ਪਰਿਵਾਰ ਨੂੰ ਉਸ ਤੋਂ ਬਾਅਦ ਛਰਦਾ ਨਾਲ ਮੈਂ ਇਤਿਹਾਸ ਨੂੰ ਮਰਵਾਇਆ ਤੇ ਅੱਜ ਤੱਕ ਮਨਾ ਰਹੇ ਹਾਂ ਉਹਦੇ باوجود ਵੀ ਮੈਂ ਆਪਣੀ ਭਾਵਨਾ ਰੱਖੀ ਕਿ ਅੱਜ ਇੱਕ ਸਿੱਖ ਹੁੰਦੇ ਨਾਤੇ ਮੈਂ ਆਪਣੀ ਭਾਵਨਾ ਰੱਖੀ ਕਿ ਅੱਜ ਪੂਰੇ ਭਾਰਤ ਵਿੱਚ ਪੂਰਤ ਭਾਰਤ ਵਿੱਚ ਗੱਲ ਨਹੀਂ ਕਰਾਂ ਮੈਂ ਪੂਰੀ ਦੁਨੀਆ ਵਿੱਚ ਰਾਮ ਲੱਲਾ ਜੀ ਦਾ ਅਯोध्या ਮੰਦਿਰ ਦਾ ਨਿਰਮਾਣ ਹੋ ਰਿਹਾ ਪੂਰਾ ਇਤਿਹਾਸ ਬੜੀ ਛਰਦਾ ਨਾਲ ਮਜਾ ਬੜਾ ਹੈ ਔਰ ਜੇਕਰ ਭਾਰਤੀ ਜਨਤਾ ਭਾਰਤੀ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਇਤਿਹਾਸ ਵਿੱਚ ਰੱਖਦਾ ਕਿ ਅੱਜ ਕਿਹੜਾ ਮਾਹੌਲ ਚੱਲ ਰ ਕਿ ਅੱਜ ਤੇ ਉਹਦੇ ਹਿਸਾਬ ਨਾਲ ਕਿਹੜਾ ਕੈਂਡੀਡੇਟ ਤਾਰੇ ਜਾਏ ਉਹੋ ਹੀ ਮੇਰੇ ਮਨ ਚ ਜੋ ਮਨਚਾ ਹੀ ਮੈਂ ਕਾਂਗਰਸ ਹਾਈ ਕਮਾਂਡ ਜਾਂ ਯਾਦਵ ਜੀ ਅੱਗੇ ਤੇ ਉਹਨਾਂ ਦੇ ਲਾ ਕੇ ਤੁਹਾਡੇ ਕਹਿਣ ਦਾ ਫਿਰ ਮਤਲਬ ਇਹ ਹੀ ਸੀ ਨਾ ਕਿ ਅੰਮ੍ਰਿਤਸਰ ਤੋਂ ਕਿਸੇ ਹਿੰਦੂ ਕੈਂਡੀਡੇਟ ਬਿਲਕੁਲ ਜੀ ਮੈਂ ਗੱਲ ਕੀਤੀ ਬੇਸ਼ੱਕ ਬਿਲਕੁਲ ਖੁੱਲੇ ਮਨ ਚ ਤੋਂ ਸਾਰੇ ਸਾਰੇ ਬੜੇ ਪੰਡਾਲ ਚ ਮੈਂ ਗੱਲ ਕੀਤੀ ਕਿ ਜੇਕਰ ਅੱਜ ਦੇ ਮਾਹੌਲ ਵਿੱਚ ਜੋ ਅੱਜ ਭਾਰਤ ਵਿੱਚ ਜਿਹੜੀ ਲਹਿਰ ਚੱਲ ਰਹੀ ਹੈ ਅਗਰ ਕਿਥੇ ਹਿੰਦੂ ਕੈਂਟਨ ਨੂੰ ਇੱਥੋਂ ਅੰਮ੍ਰਿਤਸਰ ਟਿਕਟ ਦਿੱਤੀ ਜਾਂਦੀ ਆ ਤੇ ਹੋ ਸਕਦਾ ਉਹ ਵੱਡੇ ਮਾਰ ਜਾਣਾ ਇੱਥੋਂ ਜਿੱਤੇ ਭਾਈ ਵਰਕਰ ਬੜੇ ਰਾਜ ਨਹੀਂ ਰਾ ਰਹੇ ਆ ਪਿੰਡਾਂ ਦਾ ਵੋਟ ਪੈਣੀ ਖਰਾਬ ਹੋਏਗਾ ਦੇਖੋ ਪਿੰਡਾਂ ਦੀ ਨਹੀਂ ਦੇਖੋ ਮੈਂ ਇੱਕ ਨਮਾਨਾ ਜਿਹਾ ਵਰਕਰ ਆ ਮੇਰੇ ਮੰਦੀ ਜੋ ਮੰਚਾ ਸੀ ਦੇਖੋ ਮੈਂ ਇੱਕ ਨਮਾਨਾ ਜਿਹਾ ਵਰਕਰ ਆ ਮੇਰੇ ਮੰਦੀ ਮੰਚਾ ਸੀ ਜੋ ਮੈਂ ਹੋ ਸਕਦਾ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਕਿਸੇ ਨੂੰ ਨਾ ਲੱਗੇ ਇਹਦੇ ਦੇਖੋ ਕਿਸੇ ਵੀ ਦੇਖਾ ਹੋ ਸਕਦਾ ਯਾਦਵ ਜੀ ਸਟੇਟ ਤੋਂ ਕੋਈ ਗੱਲ ਕਰਨਾ ਉਹ ਵੀ ਹੋ ਸਕਦਾ ਕਿਸੇ ਲੀਡਰ ਨੂੰ ਚੰਗੀ ਨਾ ਲੱਗੇ ਕਿਤੇ ਸੀਨੀਅਰ ਲੀਡਰ ਨੂੰ ਚੰਗੀ ਲੱਗੇ ਕਿਸੇ ਵਰਕਰ ਨੂੰ ਚੰਗੀ ਲੇਕਿਨ ਮੇਰੇ ਮੰਨ ਦੀਆਂ ਜੋ ਭਾਵਨਾ ਸੀ ਉਹ ਮੈਂ ਤੁਹਾਡੀ ਗੱਲ ਕਿਉਂ ਚੁੱਪੀ ਅੰਦਰ ਨਹੀਂ ਚੁੱਪੀ ਨਹੀਂ ਦੇਖੋ ਹੋ ਸਕਦਾ ਮੈਂ ਕਹਿ ਰਿਹਾ ਵੀ ਹੋ ਸਕਦਾ ਕਿਸੇ ਦੇ ਕੋਈ ਸਮਰਥਕ ਹੋਣ ਮੈਂ ਕਿਸੇ ਮੈਂ ਬਗੈਰ ਕਿਸੇ ਲੀਡਰ ਤੋਂ ਬਗੈਰ ਕਿਸੇ ਨਾਲ ਲਿਆ ਤੋ ਇਸ ਗੱਲ ਤੋਂ ਗੁਰੇਜ਼ ਕੀਤਾ ਨਾ ਮੈਂ ਕਿਸੇ ਲੀਡਰ ਦੀ ਪੈਰਵੀ ਕੀਤੀ